ਹੁਣ ਤੁਹਾਨੂੰ ਵੀ ਉਹ ਤੇ ਮੁਰਗੇ ਦੀ ਦਾਸਤਾਨ ਆ, ਤੁਹਾਨੂੰ ਤੇ ਮੈਨੂੰ ਛਿੱਲਿਆ ਜਾ ਰਿਹਾ ਕਿ ਨਹੀਂ ਛਿੱਲਿਆ ਜਾ ਰਿਹਾ? ਕਿਹੜੇ ਕਿਹੜੇ ਪੱਖ ਤੋਂ? ਸ਼ਨੀਵਾਰ ਉਹ ਦਰਿਆ ਰਾਵੀ ਸੁੱਕਾ ਸੀਗਾ, ਦਰਿਆ ਰਾਵੀ ਰਮਦਾਸ ਵਾਲੇ ਪਾਸੇ ਸੁੱਕਾ ਸੀ। ਸੋਮਵਾਰ ਉਹਦੇ ਵਿੱਚ ਪੰਜ ਲੱਖ ਕਿਊਸਕ ਪਾਣੀ ਛੱਡਿਆ ਗਿਆ। ਸ਼ਨੀਵਾਰ ਤੱਕ ਸੁੱਕਾ ਤੇ ਸੋਮਵਾਰ ਉਹਦੇ ਵਿੱਚ ਪੰਜ ਲੱਖ ਕਿਊਸਕ ਪਾਣੀ ਛੱਡਿਆ ਗਿਆ ਤੇ ਪਿੰਡਾਂ ਦੇ ਪਿੰਡ ਡੋਬੇ ਗਏ। ਕਿਤੇ ਨਾ ਕਿਤੇ ਕੁਦਰਤੀ ਆਫਤ ਵੀ ਹੈ, ਪਰ ਕਿਤੇ ਨਾ ਕਿਤੇ ਤੁਹਾਨੂੰ ਬਰਬਾਦ ਕਰਨ ਵਾਸਤੇ ਵੀ ਸਾਰਾ ਕੁਝ ਕੀਤਾ ਜਾ ਰਿਹਾ। ਤੁਸੀਂ ਬਰਬਾਦ ਹੋਗੇ ਤੇ ਪੈਲੀਆਂ ਦੋਗੇ, ਉਤਰਾਂ ਤੁਸੀਂ ਕਿੱਥੇ ਦੇਣੀਆਂ? ਜਦੋਂ ਤੁਹਾਡੇ ਪੱਲੇ ਕੱਖ ਨਾ ਰਹਿ ਗਿਆ ਤਾਂ ਹੀ ਜ਼ਮੀਨਾਂ ਦਿਓਗੇ। ਪਰ ਇੱਕ ਬੇਨਤੀ ਕਰ ਦੇਣਾ, ਲਾਈਵ ਚੱਲਦਾ ਹੈ, ਜੱਟ ਵੱਢਿਆ ਭਾਵੇਂ ਜਾਵੇ, ਇਹ ਤੇ ਵੱਟ ਤੋਂ ਦੀ ਨਹੀਂ ਕਿਸੇ ਨੂੰ ਲੰਘਣ ਦਿੰਦਾ, ਪੈਲੀ ਕਿੱਥੇ ਦਵੇਗਾ? ਇਹ ਤੇ ਵੱਟ ਛਾਂਗਣ ਤੋਂ ਬੰਦਾ ਮਾਰ ਦਿੰਦਾ ਤੇ ਪੈਲੀ ਕਿੱਥੇ ਦਵੇਗਾ?